ਫਿਲੌਰ ਦੇ ਨਵਾਂਸ਼ਹਿਰ ਰੋਡ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਤੂੜੀ ਨਾਲ ਭਰੀ ਓਵਰਲੋਡ ਟਰਾਲੀ ਵਿਸ਼ਵਕਰਮਾ ਵਰਕਸ਼ਾਪ ਨਾਲ ਟਕਰਾ ਕੇ ਪਲਟ ਗਈ। ਇਸ ਹਾਦਸੇ ਦੌਰਾਨ ਜਿੱਥੇ ਵਰਕਸ਼ਾਪ ਦੀ ਸ਼ੈੱਡ ਡਿੱਗ ਪਈ, ਉੱਥੇ ਹੀ ਟ੍ਰੈਫਿਕ ਵੀ ਜਾਮ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਐਡਵੋਕੇਟ ਚਰਨਜੀਤ ਨੇ ਦੱਸਿਆ ਕਿ ਉਹ ਸਵੇਰੇ ਪੰਜ ਵਜੇ ਦੇ ਕਰੀਬ ਜਿਮ ਨੂੰ ਜਾ ਰਿਹਾ ਸੀ ਤਾਂ ਇਹ ਟਰਾਲੀ ਪਲਟੀ ਹੋਈ ਸੀ ਤੇ ਇਸ ਟਰਾਲੀ ਦੇ ਪਲਟਣ ਨਾਲ ਟ੍ਰੈਫਿਕ ਜਾਮ ਹੋਇਆ ਪਿਆ ਸੀ। ਉਨ੍ਹਾਂ ਕਿਹਾ ਕਿ ਰਾਹਗੀਰਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਉਨ੍ਹਾਂ ਨੇ ਛੇ ਤੋਂ ਸੱਤ ਵਾਰ ਥਾਣਾ ਮੁਖੀ ਨੂੰ ਫੋਨ ਕੀਤਾ, ਪਰ ਤਿੰਨ ਘੰਟੇ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਕੋਈ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਪਹੁੰਚਿਆ।
ਮੈਂ ਸਵੇਰੇ ਸਾਢੇ ਪੰਜ ਵਜੇ ਜਿੰਮ ਗਿਆ, ਉਦੋਂ ਹੀ ਇਹ ਪਲਟਿਆ ਹੋਇਆ ਸੀਗਾ। ਸਵੇਰੇ ਟ੍ਰੈਫਿਕ ਘੱਟ ਸੀ। ਜਦੋਂ ਮੁੜ ਕੇ ਅਸੀਂ ਅੱਠ ਵਜੇ ਵਾਪਸ ਆਏ ਤਾਂ ਘੱਟੋ ਘੱਟ ਦੋ ਸੌ ਤੋਂ ਪਲੱਸ ਗੱਡੀ ਇੱਧਰ ਖੜ੍ਹੀ ਸੀ, ਦੋ ਸੌ ਤੋਂ ਪਲੱਸ ਗੱਡੀ ਇੱਧਰ ਖੜ੍ਹੀ ਸੀ। ਮੈਂ ਮੌਕੇ 'ਤੇ ਐਸ ਐਚ ਓ ਸਾਹਿਬ ਥਾਣਾ ਫਿਲੌਰ ਨੂੰ ਫੋਨ ਕੀਤਾ ਔਰ ਇੱਕ ਘੰਟੇ ਦੇ ਵਿੱਚ ਵਿੱਚ ਮੈਂ ਸੱਤ ਵਾਰ ਐਸ ਐਚ ਓ ਸਾਹਿਬ ਨੂੰ ਫੋਨ ਕਰ ਚੁੱਕਾ, ਕੋਈ ਜਿਹੜਾ ਮੁਲਾਜ਼ਮ ਨਹੀਂ ਆਇਆ। ਔਰ ਇੱਥੇ ਜਿਹੜੇ ਡਰਾਈਵਰ ਆ, ਉਹਨਾਂ ਵਿੱਚ ਪੇਸ਼ੈਂਸ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਇੱਕ ਦੂਜੇ ਨਾਲ ਲੜਨ ਲੱਗੇ ਸੀਗੇ। ਸੋ ਮੈਂ ਔਰ ਕੁਝ ਜਿਹੜੇ ਰਾਹਗੀਰ ਸੀਗੇ, ਅਸੀਂ ਹੈਲਪ ਕੀਤੀ ਉਹਨਾਂ ਦੀ। ਕਾਫੀ ਲੰਮੇ ਸਮੇਂ ਤੋਂ ਅਸੀਂ ਜਿਹੜੀ ਆ ਇਸ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਤਾਂ ਜੋ ਬੱਚੇ ਜਿਹੜੇ ਆਪਣੇ ਸਕੂਲ ਜਾ ਸਕਣ। ਕਈ ਬੱਚਿਆਂ ਦੇ ਐਗਜ਼ਾਮ ਆ, ਕੋਈ ਐਂਬੂਲੈਂਸ ਤੱਕ ਇੱਥੇ ਫਸੀਆਂ ਸੀਗੀਆਂ। ਇਹਦਾ ਜ਼ਿੰਮੇਵਾਰ ਪਹਿਲਾਂ ਤਾਂ ਜਿਹੜੇ ਹੈਗੇ ਜਿਹੜੇ ਇਹਨਾਂ ਦੇ ਮਾਲਕ, ਜਿਹੜੇ ਲਾਲਚ ਵਿੱਚ ਆ ਕੇ ਵੱਡਾ ਜਿਹੜਾ ਜਾਣੀ ਕਿ ਤੂੜੀ ਵਗੈਰਾ ਭਰਾਉਂਦੇ ਆ। ਦੂਜੀ ਜ਼ਿੰਮੇਵਾਰ ਜਿਹੜੀ ਹੈਗੀ ਉਹ ਸਰਕਾਰ ਤੇ ਪੁਲਿਸ, ਜਿਹੜੀ ਜਿਹੜੀ ਕਾਨੂੰਨ ਨੂੰ ਜੇ ਲਾਗੂ ਨਹੀਂ ਕਰਦੀ, ਇਹਨਾਂ ਨੂੰ ਨੱਥ ਨਹੀਂ ਪਾਉਂਦੀ।
ਤੇ ਹੁਣ ਜਿਹੜਾ ਟਰੈਕਟਰ ਵਾਲਾ ਸੀਗਾ, ਉਹ ਸਹੀ ਆ?
ਟਰੈਕਟਰ ਵਾਲਾ ਸਹੀ ਸੀਗਾ, ਉਹ ਬਚਾਅ ਸੀ। ਉਹ ਚਾਰ ਪੰਜ ਜਣੇ ਸੀਗੇ, ਅਸੀਂ ਜਦੋਂ ਮੌਕੇ ਤੋਂ ਉਹਨਾਂ ਨੂੰ ਪੁੱਛਿਆ ਉਹ ਸਹੀ ਸੀ, ਪਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਹੈਲਪ ਕਰੋ, ਉਹ ਟਰੈਕਟਰ ਲੈ ਕੇ ਮੌਕੇ ਤੋਂ ਫਰਾਰ ਹੋ ਗਏ।
ਇਸ ਦੇ ਨਾਲ ਹੀ ਵਰਕਸ਼ਾਪ ਦੇ ਮਾਲਕ ਹਰਜਿੰਦਰ ਸਿੰਘ ਨੇ ਕਿਹਾ ਕਿ ਟਰੈਕਟਰ ਟਰੈਲੀ ਪਲਟਣ ਨਾਲ ਉਹਨਾਂ ਦੀ ਵਰਕਸ਼ਾਪ ਦਾ ਜੋ ਨੁਕਸਾਨ ਹੋਇਆ ਹੈ, ਉਸ ਦਾ ਮੁਆਵਜ਼ਾ ਦਿੱਤਾ ਜਾਵੇ।
ਸਾਡੇ ਸ਼ੈੱਡ ਤੋੜ ਦਿੱਤੀ ਆ ਜੀ, ਸ਼ੈੱਡ ਦੇ ਵਿੱਚ ਵੱਜਾ ਟਰੈਕਟਰ। ਅਸੀਂ ਤਾਂ ਅੰਦਰ ਸੁੱਤੇ ਪਏ ਸੀ, ਜਦ ਸਵੇਰੇ ਉੱਠ ਕੇ ਦੇਖਿਆ ਤਾਂ ਨੁਕਸਾਨ ਕੀਤਾ ਮੇਰੀ ਸ਼ੈੱਡ ਦਾ।
ਅੱਛਾ, ਜਦੋਂ ਤੁਸੀਂ ਉੱਠੇ ਆ ਉਦੋਂ ਬੰਦੇ ਫਰਾਰ ਸੀਗੇ ਜਿਨ੍ਹਾਂ ਦਾ?
ਨਹੀਂ, ਟਰੈਕਟਰ ਸੀਗਾ ਇੱਥੇ ਹੀ, ਬੰਦੇ ਵੀ ਪਏ ਸੀ ਲੰਬੇ। ਤਾਂ ਉਸ ਤੋਂ ਬਾਅਦ ਮੈਂ ਅੰਦਰ ਨਹਾਉਣ ਨਹਾਉਣ ਲੱਗ ਪਿਆ, ਉਸ ਤੋਂ ਬਾਅਦ ਟਰੈਕਟਰ ਲੈ ਕੇ ਫਰਾਰ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਨੁਕਸਾਨ ਆ ਤੁਹਾਡੇ ਸਾਹਮਣੇ ਹੀ ਆ ਜੀ, ਪੰਜ ਸੱਤ ਹਜ਼ਾਰ ਦਾ ਹੈਗਾ।
ਉਧਰ ਤਿੰਨ ਘੰਟੇ ਬਾਅਦ ਮੌਕੇ ਤੇ ਪਹੁੰਚੇ ਏਐਸਆਈ ਜਸਵੰਤ ਨੇ ਕਿਹਾ ਕਿ ਉਹ ਕਿਸੇ ਹੋਰ ਪਾਸੇ ਗਏ ਸਨ, ਜਿਸ ਕਾਰਨ ਉਹ ਦੇਰੀ ਨਾਲ ਪਹੁੰਚੇ ਨੇ। ਉਨ੍ਹਾਂ ਕਿਹਾ ਕਿ ਟਰਾਲੀ ਚਾਲਕ ਟਰਾਲੀ ਨਾਲੋਂ ਟਰੈਕਟਰ ਉਤਾਰ ਕੇ ਮੌਕੇ ਤੋਂ ਫਰਾਰ ਹੋ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਓਵਰਲੋਡ ਗੱਡੀ ਆ, ਟਰਾਲੀ ਆ, ਤੂੜੀ ਲੈ ਕੇ ਆ ਰਿਹਾ, ਕਿਤੇ ਰਾਤ ਪਲਟ ਗਈ ਆ ਹਨੇਰੇ ਦੇ ਵਿੱਚ, ਪਰ ਹੁਣ ਇਹਨੂੰ ਪਰਾਂ ਕਰਾ ਕੇ ਤੇ ਟ੍ਰੈਫਿਕ ਜਿਹੜੀ ਆ ਨਿਰਵਿਘਨ ਜਿਹੜੀ ਆ ਉਹ ਚਾਲੂ ਕੀਤੀ ਜਾ ਰਹੀ ਆ। ਇਹਦੇ ਤੇ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਤੇ ਕਾਨੂੰਨੀ ਕਾਰਵਾਈ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇੱਕ ਉਹ ਮਗਰ ਵੀ ਖੜੀ ਹੈ ਸਰ, ਉਹ ਵੀ ਛੱਡ ਕੇ ਕੋਈ ਭੱਜ ਗਿਆ।
ਹਾਂ ਹਾਂ, ਉਹਦੇ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ ਜੀ। ਜੇ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਤੇ ਫਿਰ ਮੈਂ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਆ ਬਣਦੀ ਆ ਲੈ ਕਰਦੇ ਆ ਜੀ।
ਇੱਕ ਸਰ ਲੇਟ ਆਏ ਆ ਤੁਸੀਂ ਥੋੜਾ ਜਿਹਾ, ਕੀ ਕਾਰਨ ਰਹੇ ਉਹਦੇ?
ਕਾਰਨ ਮੈਂ ਡਿਊਟੀ ਅਫਸਰ ਸੀਗਾ ਵੀ ਮੈਂ ਕਿਸੇ ਹੋਰ ਕਿ- ਕਿਸੇ ਕੰਪਲੇਂਟ ਤੇ ਗਿਆ ਸੀਗਾ, ਉਸ ਤੋਂ ਮੈਂ ਸਿੱਧਾ ਹੀ ਇੱਧਰ ਨੂੰ ਆ ਰਿਹਾ ਤੇ ਟ੍ਰੈਫਿਕ ਜਿਹੜੀ ਆ ਮੈਂ ਚਾਲੂ ਕਰਾ ਦਿੱਤੀ।